ਦੇਖੋ ਪਾਣੀ ਭਾਜੀ, ਪਾਣੀ ਚੈੱਕ ਕਰੋ। ਐਨ ਨੂੰ ਐਸੀ ਤੈਸੀ ਪਾਣੀ ਓ ਪਾਣੀ ਹੋਇਆ ਪਿਆ, ਫਸਲ ਦੀ ਐਸੀ ਤੈਸੀ ਵੜ ਗਿਆ। ਦੇਖੋ ਪਾਣੀ ਦੇਖੋ ਕਿੰਨੀ ਰਫ਼ਤਾਰ ਨਾਲ ਆ ਰਿਹਾ ਇੱਧਰੋਂ। ਆਹ ਦੇਖੋ, ਬਹੁਤ ਪਾਣੀ ਆ, ਅੰਤਾਂ ਦਾ ਪਾਣੀ, ਬੇਸ਼ੁਮਾਰ ਪਾਣੀ। ਦੇਖੋ ਪਾਣੀ ਭਾਜੀ, ਪਾਣੀ ਚੈੱਕ ਕਰੋ। ਐਨ ਨੂੰ ਐਸੀ ਤੈਸੀ ਪਾਣੀ ਓ ਪਾਣੀ ਹੋਇਆ ਪਿਆ, ਫਸਲ ਦੀ ਐਸੀ ਤੈਸੀ ਵੜ ਗਿਆ। ਦੇਖੋ ਪਾਣੀ ਦੇਖੋ ਕਿੰਨੀ ਰਫ਼ਤਾਰ ਨਾਲ ਆ ਰਿਹਾ ਇੱਧਰੋਂ। ਆਹ ਦੇਖੋ, ਬਹੁਤ ਪਾਣੀ ਆ, ਅੰਤਾਂ ਦਾ ਪਾਣੀ, ਬੇਸ਼ੁਮਾਰ ਪਾਣੀ। ਲੋ ਜੀ, ਹੁਣ ਅਸੀਂ ਜਾ ਰਹੇ ਆਂ ਕਿੱਥੇ? ਕੋਟਲੀ ਅੱਡੇ ਜਾ ਰਹੇ ਆਂ। ਸੇਮੀ ਤੋਂ ਜਿਹੜੀ ਭਾਖੜੀਆਂ ਨੂੰ ਸੜਕ ਜਾਂਦੀ ਨਾ, ਪਾਣੀ ਦੇਖੋ, ਚੈੱਕ ਕਰੋ ਪਾਣੀ। ਇਹ ਲੈ ਫੜੀਂ।
ਸੁੱਖ ਦਾ ਸੁਨੇਹਾ ਆਵੇ ਰੰਗਲੇ ਪੰਜਾਬ ਤੋਂ। ਓ ਖੇਡ ਕੇ ਚਲਾਕੀਆਂ।
ਲੋ ਜੀ, ਆਪਾਂ ਖੜ੍ਹੇ ਆਂ ਸੇਮੀ ਦੇ ਗੇਟ ਕੋਲ, ਪਾਣੀ ਚੈੱਕ ਕਰੋ। ਕੱਲ੍ਹ ਸਾਰਾ ਝੋਨਾ ਨੰਗਾ ਸੀ, ਕੁਰਸੀ ਵੀ ਅੱਧੀ ਸੀਗੀ ਨੰਗੀ। ਹੁਣ ਦੇਖੋ ਪਾਣੀ ਆ। ਕੱਲ੍ਹ ਜਿਹੜਾ ਇੱਥੇ ਬਣਾਇਆ ਬੈਠਣ ਵਾਸਤੇ, ਉਹ ਵੀ ਕੱਲ੍ਹ ਸੀਗਾ ਨੰਗਾ ਤੇ ਉਹ ਵੀ ਡੁੱਬਿਆ। ਦੇਖੋ ਪਾਣੀ ਰਾਤੋਂ ਰਾਤ ਬਹੁਤ ਵਧਿਆ। ਅੱਜ ਸਵੇਰ ਦੀਆਂ ਇਹ ਵੀਡੀਓ ਆ, 5:30, 6 ਵਜੇ ਦੀ। ਹੁਣ ਟਾਈਮ ਹੈ, ਮੀਂਹ ਬਹੁਤ ਜ਼ੋਰ ਦਾ, ਪਾਣੀ ਬਹੁਤ ਵੱਧ ਚੁੱਕਿਆ ਹੈ।